ਇਹਦੇ ਸਿਰ ਤੇ ਛੱਤ ਕੋਈ ਨਹੀਂ, ਇਹਦਾ ਰਿਸ਼ਤੇਦਾਰ ਕੋਈ ਨਹੀਂ, ਇਹਦਾ ਰੋਟੀ ਦਾ ਪ੍ਰਬੰਧ ਕੋਈ ਨਹੀਂ, ਇਹਦਾ ਭੈਣ ਭਰਾ ਕੋਈ ਨਹੀਂ, ਇਹਨੂੰ ਰਿਸ਼ਤਾ ਕਿਸੇ ਨਹੀਂ ਕਰਨਾ। ਆ ਚਾਰ ਪੰਜ ਗੱਲਾਂ ਕਹਿ ਕੇ ਮਾਤਾ ਦੀ ਆਵਾਜ਼ ਬੰਦ ਹੋ ਗਈ, ਗਲਾ ਭਰ ਗਿਆ। ਹੁਣ ਜਿਹਦੇ ਘਰ ਬੈਠੇ ਜੇ, ਮਾਣ ਕਰੂੰ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ। ਗੁਰੂ ਅਮਰਦਾਸ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਮਾਂ ਫਿਕਰ ਨਾ ਕਰ, ਤੂੰ ਕਹਿੰਦੀ ਇਹਦੇ ਸਿਰ ਤੇ ਛੱਤ ਨਹੀਂ, ਇੱਕ ਦਿਨ ਇਦਾਂ ਦਾ ਹੋਣਾ, ਇਹਦੀ ਸੋਨੇ ਦੀ ਛੱਤ ਹੋਊਗੀ। ਆਖੋ ਸਤਿਨਾਮ। ਤੂੰ ਕਹਿੰਦੀ ਇਹਦੀ ਰੋਟੀ ਦਾ ਪ੍ਰਬੰਧ ਨਹੀਂ, ਜਿਹਨੂੰ ਕਿਤਿਓਂ ਰੋਟੀ ਨਹੀਂ ਮਿਲੂ, ਉਹ ਇਹਦੇ ਘਰੋਂ ਰੋਟੀ ਖਾਣਗੇ। ਤੂੰ ਕਹਿੰਦੀ ਇਹਦਾ ਕੱਪੜਾ ਕੋਈ ਨਹੀਂ, 50-50 ਲੱਖ ਦੇ ਬਸਤਰ ਪਾਇਆ ਕਰਨੇ। ਅੱਜ ਇੱਕ ਰਾਤ ਦਾ ਚੰਦੋਏ ਦਾ ਸੈੱਟ 25 ਲੱਖ ਦਾ। ਤੇ ਚੌਥਾ ਬਚਨ ਸੀ, ਤੂੰ ਕਹਿੰਦੀ ਇਹਦਾ ਰਿਸ਼ਤੇਦਾਰ ਕੋਈ ਨਹੀਂ, 3-3 ਘੰਟੇ ਇਹਦੇ ਰਿਸ਼ਤੇਦਾਰ ਜਿਹੜੇ ਦਰਸ਼ਨ ਕਰਨ ਆਇਆ ਕਰਨਗੇ ਸੰਗਤ, ਉਹਨਾਂ ਨੂੰ ਮੱਥਾ ਟੇਕਦੇ ਲੱਗ ਜਿਆ ਕਰਨਗੇ।
ਬੋਲੇ ਸੋ ਨਿਹਾਲ।
ਤੇ ਪੰਜਵਾਂ ਬਚਨ ਕੀਤਾ ਸੀ, ਮਾਂ ਤੂੰ ਕਹਿੰਦੀ ਇਹਦਾ ਆਸਰਾ ਕੋਈ ਨਹੀਂ, ਜਿਹਦਾ ਕੋਈ ਆਸਰਾ ਨਹੀਂ ਹੋਊ, ਉਹਨੂੰ ਗੁਰੂ ਰਾਮਦਾਸ ਆਸਰਾ ਦੇਣਗੇ। ਅੱਜ ਵੀ 100 ਚੋਂ 20% ਲੋਕ ਮੰਜਿਆਂ ਤੇ ਪਏ ਆ, ਜਿਨ੍ਹਾਂ ਨੂੰ ਪੈਪ ਲੱਗੇ, ਪਾਸੇ ਗਲ ਗਏ, ਘਰ ਦੀ ਅਰਦਾਸ ਕਰਾਉਂਦੇ, ਪਾਤਸ਼ਾਹ ਇਹਦੇ ਤੇ ਪਰਦਾ ਪਾ ਦੇ। ਅੱਜ ਜਿਹਨੂੰ ਕੋਈ ਨਹੀਂ ਰੱਖਦਾ, ਉਹਨੂੰ ਗੁਰੂ ਰਾਮਦਾਸ ਰੱਖਦੇ ਐ। ਪੰਜਵਾਂ ਤੇ ਆਖਰੀ ਬਚਨ ਸੀ, ਕਹਿੰਦੇ ਇਹਦਾ ਵਿਆਹ ਨਹੀਂ ਹੋਣਾ। ਮਹਾਰਾਜ ਕਹਿੰਦੇ ਇਹ ਭਾਰੀ ਪੁਰਖ ਹੈ, ਇਹਦੇ ਤੋਂ ਬਿਨਾਂ ਲੋਕਾਂ ਦੇ ਵਿਆਹ ਹੀ ਨਹੀਂ ਹੋਇਆ ਕਰਨੇ।